ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਵਿੱਚ ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ ਜੀ, ਬਹੁਤ ਵਧੀਆ ਸੈਲਰੀ ਹੈ, ਬਹੁਤ ਵਧੀਆ ਪੋਸਟਾਂ ਰਹਿਣ ਵਾਲੀਆਂ। ਡਿਟੇਲਡ ਨੋਟੀਫਿਕੇਸ਼ਨ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਵੱਖ-ਵੱਖ ਪੋਸਟਾਂ ਜਾਰੀ ਕੀਤੀਆਂ ਗਈਆਂ। ਸਭ ਤੋਂ ਪਹਿਲਾਂ ਆਪਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ। ਮੈਡੀਕਲ ਆਫੀਸਰ, ਜਿਹਦੇ ਲਈ ਯੋਗਤਾ ਐਮਬੀਬੀਐਸ ਰੱਖੀ ਗਈ ਹੈ ਜੀ, ਪੰਜ ਸਾਲ ਦਾ ਤਜਰਬਾ ਮੰਗਿਆ ਗਿਆ ਤੇ ਇੱਕ ਪੋਸਟ ਹੈ, ਪਝੱਤਰ ਹਜ਼ਾਰ ਰੁਪਇਆ ਸੈਲਰੀ ਪਰ ਮੰਥ ਮਿਲੂਗੀ ਜੀ ਇਹਨਾਂ ਪੋਸਟਾਂ ਦੇ ਲਈ। ਨੈਕਸਟ ਹੈ ਜੀ ਮੈਡੀਕਲ ਸਪੈਸ਼ਲਿਸਟ, ਜਿਹਦੇ ਲਈ ਯੋਗਤਾ M D M S in speciality concerned, minimum five years experience speciality after P G ਲਿਖਿਆ ਜੀ ਇਹਨਾਂ ਵੱਲੋਂ। ਇੱਕ ਪੋਸਟ ਹੈ, ਸਤਾਸੀ ਹਜ਼ਾਰ ਪੰਜ ਸੌ ਸੈਲਰੀ ਪਰ ਮੰਥ ਰਹੂਗੀ ਜੀ। ਨੈਕਸਟ ਹੈ ਜੀ ਫਾਰਮਾਸਿਸਟ, ਜਿਹਦੇ ਲਈ ਯੋਗਤਾ ਬੀ ਫਾਰਮਾ ਜਾਂ plus two with P C B and diploma pharmacy, minimum three years experience ਇਹਨਾਂ ਵੱਲੋਂ ਮੰਗਿਆ ਗਿਆ। ਇੱਕ ਪੋਸਟ ਹੈ ਜੀ, ਅਠਾਈ ਹਜ਼ਾਰ ਇੱਕ ਸੌ ਸੈਲਰੀ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ ਡੇਟਾ ਇੰਟਰਪ੍ਰੀਟਰ, ਜਿਹਦੇ ਲਈ ਯੋਗਤਾ graduation, class one clerical trade armed forces, minimum five years experience ਮੰਗਿਆ ਗਿਆ ਜੀ। ਇੱਕ ਪੋਸਟ ਹੈ, ਸੋਲਾਂ ਹਜ਼ਾਰ ਅੱਠ ਸੌ ਸੈਲਰੀ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ clerk, graduation plus class one clerical trade armed forces ਦਾ ਐਕਸਪੀਰੀਅੰਸ ਤੁਹਾਡੇ ਕੋਲ ਹੋਣਾ ਚਾਹੀਦਾ। ਇੱਕ ਪੋਸਟ ਹੈ ਜੀ ਤੇ ਉੱਨੀ ਹਜ਼ਾਰ ਸੱਤ ਸੌ ਸੈਲਰੀ ਰੱਖੀ ਗਈ ਹੈ ਜੀ। ਨੈਕਸਟ ਹੈ ਜੀ ਸਫਾਈ ਵਾਲਾ, ਲਿਟਰੇਟ ਹੋਣਾ ਚਾਹੀਦਾ, ਭਾਵ ਪੜ੍ਹ ਲਿਖ ਸਕਦਾ ਹੋਵੇ, minimum five years work experience ਹੈ ਜੀ। ਇੱਕ ਪੋਸਟ ਹੈ, ਸੋਲਾਂ ਹਜ਼ਾਰ ਅੱਠ ਸੌ ਸੈਲਰੀ ਰਹਿਣ ਵਾਲੀ ਹੈ ਜੀ। ਤਾਂ ਇਹ ਜੋ ਪੋਸਟਾਂ ਨੇ ਜੀ, ਈ ਸੀ ਐਚ ਐਸ ਪੋਲੀਕਲੀਨਿਕ ਉੱਚੀ ਬੱਸੀ ਦੇ ਲਈ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਸੀ, ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਰਹਿ ਜਾਂਦਾ। ਨੈਕਸਟ ਜੋ ਪੋਸਟਾਂ ਇਹ ਹੈਗੀਆਂ ਜੀ ਈ ਸੀ ਐਚ ਐਸ ਪੋਲੀਕਲੀਨਿਕ ਤਲਵਾੜਾ ਦੇ ਲਈ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਮੈਡੀਕਲ ਆਫੀਸਰ ਪੋਸਟ ਹੈ ਜੀ, ਐਮ ਬੀ ਬੀ ਐਸ ਯੋਗਤਾ ਰਹਿਣ ਵਾਲੀ ਹੈ, ਪੰਜ ਸਾਲ ਦਾ ਤਜਰਬਾ, ਦੋ ਪੋਸਟਾਂ ਜੀ, ਪਝੱਤਰ ਹਜ਼ਾਰ ਸੈਲਰੀ ਪਰ ਮੰਥ ਰਹੂਗੀ। ਲੈਬ ਟੈਕਨੀਸ਼ੀਅਨ, ਜਿਹਦੇ ਲਈ ਯੋਗਤਾ B S C medical lab technician ਜਾਂ plus two with P C B and diploma in medical lab technology ਕਿਸੇ ਮਾਨਤਾ ਪ੍ਰਾਪਤ ਇੰਸਟੀਚਿਊਟ ਦਾ ਤੁਹਾਡੇ ਕੋਲ ਹੋਣਾ ਚਾਹੀਦਾ, with three years work experience। ਇੱਕ ਪੋਸਟ ਹੈ ਜੀ, ਅਠਾਈ ਹਜ਼ਾਰ ਇੱਕ ਸੌ ਸੈਲਰੀ ਰਹਿਣ ਵਾਲੀ ਹੈ। ਤਾਂ ਇਹ ਵੱਖ-ਵੱਖ ਦੋ ਇਹਨਾਂ ਦੇ ਸਟੇਸ਼ਨ ਹੈ ਜਿਨ੍ਹਾਂ ਦੇ ਲਈ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਤੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਇਹਨਾਂ ਦੀ ਵੈਬਸਾਈਟ ਤੋਂ ਇੱਕ ਪਰਫਾਰਮਾ ਡਾਊਨਲੋਡ ਕਰ ਲੈਣਾ ਜੀ। ਤੁਸੀਂ ਵੈਬਸਾਈਟ ਨੋਟ ਕਰ ਲਓ, W W W dot E C H S dot G O V dot in। ਇਸ ਵੈਬਸਾਈਟ ਨੂੰ ਲੌਗਇਨ ਕਰਨਾ, ਪਰਫਾਰਮਾ ਡਾਊਨਲੋਡ ਕਰ ਲੈਣਾ ਜੀ। ਆਪਣੇ ਸਾਰੇ ਦਸਤਾਵੇਜ਼ ਨਾਲ ਲਗਾ ਕੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੈ। ਭੇਜਣਾ ਕਿੱਥੇ ਹੈ ਤੁਸੀਂ? O I C station headquarters, E C H S cell, ਉੱਚੀ ਬਸੀ। ਛੱਬੀ ਜਨਵਰੀ ਦੋ ਹਜ਼ਾਰ ਚੌਵੀ ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਇਸ ਤਰੀਕ ਤੋਂ ਬਾਅਦ ਅਰਜ਼ੀਆਂ ਤੇ ਕਿਸੇ ਤਰ੍ਹਾਂ ਦੀ ਕੋਈ ਵਿਚਾਰ ਨਹੀਂ ਹੋਊਗੀ। ਤੇ ਉਸ ਤੋਂ ਬਾਅਦ ਇਹਨਾਂ ਦੀ ਜੋ ਇੰਟਰਵਿਊ ਹੈ, ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਰਹਿਣ ਵਾਲੀ ਹੈ। ਤਾਂ ਸੰਬੰਧਿਤ ਕੈਂਡੀਡੇਟ ਅਪਲਾਈ ਕਰਨ ਤੋਂ ਬਾਅਦ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਇਹਨਾਂ ਕੋਲ ਜਾ ਕੇ ਆਪਣੀ ਇੰਟਰਵਿਊ ਦੇ ਸਕਦੇ ਹੋ। ਇੰਟਰਵਿਊ ਦੇ ਸਮੇਂ ਆਪਣੇ ਸਾਰੇ ਦਸਤਾਵੇਜ਼ ਨਾਲ ਲੈ ਕੇ ਆਉਣੇ, ਇਹਨਾਂ ਵੱਲੋਂ ਲਿਖਿਆ ਗਿਆ ਜੀ। ਤਾਂ ਇਹ ਜੋ ਪੋਸਟਾਂ ਹੈ ਜੀ, Government of India, Ministry of Defence ਵੱਲੋਂ ਜਾਰੀ ਕੀਤੀਆਂ ਗਈਆਂ ਤੇ ਪੰਜਾਬ ਦੇ ਵਿੱਚ ਦੋ ਸਟੇਸ਼ਨ ਹੈ ਇਹਨਾਂ ਵੱਲੋਂ, ਤਲਵਾੜਾ ਵਿਖੇ ਤੇ ਉੱਚੀ ਬੱਸੀ ਹੁਸ਼ਿਆਰਪੁਰ ਵਿਖੇ, ਇੱਥੇ ਇਹ ਪੋਸਟਾਂ ਫਿਲ ਕੀਤੀਆਂ ਜਾਣੀਆਂ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।